ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਆਖਰ ਖੋਲ੍ਹ ਦਿੱਤਾ ਗਿਆ ਹੈ। ਬੱਬਰੀ ਬਾਈਪਾਸ ਤੇ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਡਾਕਟਰ ਤੇ ਲਾਪਰਵਾਹੀ ਦਾ ਦੋਸ਼ ਲਗਾਉਂਦੇ ਹੋਏ ਪੀੜਿਤ ਪਰਿਵਾਰ ਵੱਲੋਂ ਮ੍ਰਿਤਕ ਆਸ਼ੂਤੋਸ਼ ਦੇ ਮ੍ਰਿਤ ਸਰੀਰ ਸਮੇਤ ਧਰਨਾ ਲਗਾਇਆ ਗਿਆ ਸੀ ਅਤੇ ਪਰਿਵਾਰ ਦੀ ਹਮਾਇਤ ਵਿੱਚ ਸਮਾਜ ਸੇਵੀ ਆਗੂ ਅਤੇ ਸ਼ਹਿਰ ਨਿਵਾਸੀ ਬਾਈਪਾਸ ਤੇ ਰਾਤ ਵੀ ਅ, ਜਿਹੜਾ ਹੈ ਉਹ ਬੈਠੇ ਰਹੇ ਸਨ ਤੇ ਜਿਸ ਕਾਰਨ ਬਾਈਪਾਸ ਤੇ ਲੰਬਾ ਜਾਮ ਵੀ ਜਿਹੜਾ ਉਹ ਲੱਗ ਗਿਆ ਸੀ। ਤੇ ਅੱਜ ਸ਼ਹਿਰ ਬੰਦ ਦੀ ਕਾਲ ਪੂਰੀ ਤਰ੍ਹਾਂ ਨਾਲ ਕਾਮਯਾਬ ਹੋਈ ਸੀ ਤੇ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨਾਂ ਪੂਰੀ ਤਰ੍ਹਾਂ ਦੇ ਨਾਲ ਬੰਦ ਰੱਖੀਆਂ ਗਈਆਂ। ਤੇ ਮਾਮਲਾ ਇਹ ਹੈ ਕਿ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਪੱਥਰੀ ਦੇ ਇਲਾਜ ਦੇ ਲਈ ਦਾਖਲ ਆਸ਼ੂਤੋਸ਼ ਮਹਾਜਨ ਦੀ ਆਪਰੇਸ਼ਨ ਦੌਰਾਨ ਮੌਤ ਹੋ ਗਈ ਸੀ। ਹਾਲਾਂਕਿ ਡਾਕਟਰ ਦਾ ਕਹਿਣਾ ਸੀ ਕਿ ਆਸ਼ੂਤੋਸ਼ ਨੂੰ ਆਪਰੇਸ਼ਨ ਦੌਰਾਨ ਪਹਿਲਾਂ ਹਾਰਟ ਅਟੈਕ ਅਤੇ ਫਿਰ ਅਧਰੰਗ ਦਾ ਅਟੈਕ ਆਇਆ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਪਰ ਪਰਿਵਾਰ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਡਾਕਟਰ ਤੇ ਅਣਗਹਿਲੀ ਦੇ ਦੋਸ਼ ਜਿਹੜੇ ਅਣਗਹਿਲੀ ਦੇ ਦੋਸ਼ ਜਿਹੜੇ ਨੇ ਉਹ ਲਗਾਏ ਗਏ ਨੇ। ਤੇ ਕੱਲ੍ਹ ਵੀ ਪ੍ਰਸ਼ਾਸਨਿਕ ਅਧਿਕਾਰੀ ਪਰਿਵਾਰ ਅਤੇ ਅ, ਧਰਨਾਕਾਰੀਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਗੱਲ ਜਿਹੜੀ ਹੈ ਉਹ ਸਿਰੇ ਨਹੀਂ ਚੜ੍ਹੀ। ਤੇ ਅੱਜ ਐਸਪੀ ਜਗਰਾਜ ਸਿੰਘ, ਐਸਡੀਐਮ ਤਜਿੰਦਰ ਸਿੰਘ ਤੇ ਐਸਪੀ ਬਲਵਿੰਦਰ ਸਿੰਘ ਨਾਲ ਚੱਲੀ ਲੰਬੀ ਗੱਲਬਾਤ ਤੋਂ ਬਾਅਦ ਧਰਨਾਕਾਰੀਆਂ ਅਤੇ ਪਰਿਵਾਰ ਵੱਲੋਂ ਧਰਨਾ ਸਮਾਪਤ ਕੀਤਾ ਗਿਆ। ਪੀੜਿਤ ਪਰਿਵਾਰ ਨੂੰ ਰੈੱਡ ਕਰਾਸ ਅਤੇ ਪ੍ਰਸ਼ਾਸਨ ਵੱਲੋਂ ਮਾਲੀ ਸਹਾਇਤਾ ਅਤੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਚੁੱਕਣ ਦਾ ਵਿਸ਼ਵਾਸ ਦਿਵਾਇਆ ਗਿਆ। ਇਸ ਦੇ ਨਾਲ ਹੀ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਡਾਕਟਰਾਂ ਦੀ ਇੱਕ ਟੀਮ ਵੀ ਇਸ ਗੱਲ ਦੀ ਜਾਂਚ ਕਰੇਗੀ ਕਿ ਆਸ਼ੂਤੋਸ਼ ਮਹਾਜਨ ਦੀ ਮੌਤ ਕਿਸ ਕਾਰਨ ਹੋਈ ਹੈ। ਜੇਕਰ ਡਾਕਟਰ ਦੀ ਕੋਈ ਅਣਗਹਿਲੀ ਰਿਪੋਰਟ ਵਿੱਚ ਨਜ਼ਰ ਆਉਂਦੀ ਹੈ ਤਾਂ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇਗਾ।
ਧਰਨਾ ਜਿਹੜਾ ਲੱਗਾ ਸੀ, ਸੋ ਅੱਜ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਸੀ, ਉਹ ਜਿਹੜੀਆਂ ਸਾਰੇ ਜਥੇ ਵੱਖ-ਵੱਖ ਜਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਤੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ। ਸੋ ਹੁਣ ਅ, ਪਰਿਵਾਰ ਨੂੰ ਜਿਹੜਾ ਉਹ ਪੋਸਟਮਾਰਟਮ ਦੀ ਡੈੱਡ ਬੋਡੀ ਖੜਨ ਲੱਗੇ ਆ। ਸੋ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ, ਜੋ ਉਹਨਾਂ ਦੀਆਂ ਸੀਗੀਆਂ ਡਿਮਾਂਡਾਂ, ਉਹ ਬੈਠ ਕੇ ਐਮੀਕੇਬਲ ਅੰਦਰ ਹੋ ਗਿਆ। ਤੇ ਸੋ ਹੁਣ ਅ, ਅ, ਅਗਲੀ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਪੋਸਟਮਾਰਟਮ ਕਰਵਾ ਕੇ ਜੋ ਪੋਸਟਮਾਰਟਮ ਦੀ ਰਿਪੋਰਟ ਚਾਹੂਗਾ ਅਗਲੀ ਅਗਲੇਰੀ ਕਾਰਵਾਈ। ਜੀ, ਬੋਰਡ ਬਣਾਇਆ ਗਿਆ ਹੋਇਆ ਤਿੰਨ ਡਾਕਟਰਾਂ ਦਾ। ਪਰਿਵਾਰ ਪਰਿਵਾਰ ਮੰਨ ਗਿਆ ਜੀ, ਪਰਿਵਾਰ ਨਾਲ ਸਾਰੀ ਅ, ਸਹਿਮਤੀ ਲੈ ਕੇ ਜਿਹੜਾ ਸਾਰੇ ਐਮੀਕੇਬਲ ਜਿੰਨੀਆਂ ਜਥੇਬੰਦੀਆਂ, ਜਿੰਨੇ ਵੱਖ-ਵੱਖ ਪਾਰਟੀਆਂ ਦੇ ਇੱਥੇ ਨੁਮਾਇੰਦੇ ਆਏ, ਜੀ, ਉਹ ਮੰਨੀਆਂ ਗਈਆਂ।
ਜੋ ਮੰਗਾਂ ਸੀ ਪਰਿਵਾਰ ਦੀਆਂ ਮੰਨੀਆਂ ਗਈਆਂ?
ਸੋ ਅ, ਅ, ਉਸ ਮੰਗਾਂ ਮੰਨਣ ਉਪਰੰਤ ਜਿਹੜਾ ਇਹ ਧਰਨਾ ਜਿਹੜਾ ਸਮਾਪਤ ਕੀਤਾ ਗਿਆ।
ਇਹ ਅੱਜ ਇਹੋ ਜਿਹਾ ਵਾਕਿਆ ਹੋਇਆ, ਆਸ਼ੂ ਦਾ ਜਾਣਾ ਇੱਕ ਬਹੁਤ ਵੱਡਾ ਦੁਖਾਂਤ ਆ ਔਰ ਮੈਂ ਸਮਝਦਾ ਜਿੰਨਾ ਜਿੰਨਾ ਰਿਸ਼ਤਾ ਹੁੰਦਾ ਓਨਾ ਓਨਾ ਦੁੱਖ ਹੈ। ਪਰ ਮੈਨੂੰ ਅੱਜ ਇੱਕ ਗੱਲ ਦੀ ਢਾਰਸ ਹੈ ਕਿ ਇੱਕ ਇਸ਼ੂ ਦੇ ਉੱਪਰ, ਇੱਕ ਮੁੱਦੇ ਦੇ ਉੱਪਰ ਅੱਜ ਸਾਰਾ ਸਮਾਜ ਇਕੱਠਾ ਹੋਇਆ, ਭਾਵੇਂ ਉਹ ਰਾਜਨੀਤਿਕ ਪਾਰਟੀਆਂ ਸਨ, ਭਾਵੇਂ ਉਹ ਐਨਜੀਓ ਸਨ, ਭਾਵੇਂ ਉਹ ਕਿਸਾਨ ਜਥੇਬੰਦੀਆਂ ਸਨ, ਭਾਵੇਂ ਵਪਾਰ ਮੰਡਲ ਸੀ। ਅੱਜ ਸਮੁੱਚਾ ਪੰਜਾਬ, ਇਸ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿੱਤਿਆਂ ਦੇ ਵਿੱਚ ਆ ਰਿਹਾ, ਅੱਜ ਉਸ ਨਿਗਾਰ ਨੂੰ ਠੱਲ੍ਹ ਪਾਉਣ ਦੀ ਲੋੜ ਆ। ਅੱਜ ਜਿਵੇਂ ਨਿਗਾਰ ਮੈਡੀਕਲ ਪ੍ਰੋਫੈਸ਼ਨ 'ਚ ਆ, ਭਾਵੇਂ ਉਹ ਨਿਗਾਰ ਵਪਾਰ 'ਚ ਆ, ਭਾਵੇਂ ਉਹ ਨਿਗਾਰ ਨੌਕਰਸ਼ਾਹੀ 'ਚ ਆ, ਭਾਵੇਂ ਉਹ ਨਿਗਾਰ ਰਾਜਨੀਤੀ ਦੇ ਵਿੱਚ ਆ, ਇਹ ਨਿਗਾਰ ਨੂੰ ਠੱਲ ਪਾਉਣ ਦਾ ਇੱਕੋ ਹੀ ਤਰੀਕਾ ਕਿ ਸਮਾਜ ਅੱਜ ਖੜਾ ਹੋ ਗਿਆ। ਅੱਜ ਸਮਾਜ ਨੇ ਇੱਕ ਸੁਨੇਹਾ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ, ਕਿਸੇ ਦਾ ਦਰਦ ਆਉਂਦਾ, ਉੱਥੇ ਅੱਜ ਸਮੁੱਚਾ ਸਮਾਜ ਖੜਾ, ਤਾਂ ਕਿ ਅੱਗੇ ਤੋਂ ਇਹੋ ਜਿਹਾ ਭਾਣਾ ਜਿਹੜਾ ਵਾ ਉਹ ਨਾ ਵਾਪਰਿਆ ਜਾਵੇ। ਲਾਅ ਹੈਗਾ, ਉਹਦੇ ਵਿੱਚ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਆ, ਉਹ ਪ੍ਰੋਸੀਜਰ ਆ, ਪਰ ਅੱਜ ਸਮਾਜ ਨੇ ਉਹ ਪ੍ਰੋਸੀਜਰ ਦੇ ਵੱਲ ਨਹੀਂ ਧਿਆਨ ਜ਼ਿਆਦਾ ਕੀਤਾ। ਉਹਨਾਂ ਨੇ ਇੱਕ ਆਮ ਰਾਏ, ਇੱਕ ਪਬਲਿਕ ਓਪੀਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਦੇ ਘਰ ਦੇ ਤੇ ਦੁੱਖ ਦੀ ਘੜੀ ਆਉਂਦੀ ਆ, ਉੱਥੇ ਸਮਾਜ ਨਾਲ ਖੜਾ। ਇਹ ਇੱਕ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਦੇ ਵਿੱਚ ਹੋਈ ਆ। ਸੋ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ। ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦੀ ਦਿੱਤੀ ਜਾ ਸਕੇ। ਕੋਈ ਪੈਸਾ, ਕੋਈ ਕੀਮਤ ਆਸ਼ੂ ਦਾ ਦਾ ਦੁੱਖ ਨੂੰ ਵਾਪਸ ਨਹੀਂ ਲਿਆ ਸਕਦੀ। ਉਹਦੇ ਥੋੜੇ ਬਹੁਤੇ ਪਰਿਵਾਰ ਨੂੰ ਦੁਬਾਰਾ ਖੜ੍ਹਨ ਕਰਨ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ, ਜੋ ਪਰਿਵਾਰ ਨੇ ਕਿਹਾ, ਉਹ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਵੀ ਉਹ ਪੂਰੀਆਂ ਹੋਣਗੀਆਂ, ਤਾਂ ਕਿ ਸਮਾਜ ਦੇ ਵਿੱਚ ਉਹ ਪਰਿਵਾਰ ਇਸ ਤੂਫਾਨ ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ ਬਸਰ।